ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਇਤਿਹਾਸ ਤੋਂ ਜਾਣੂ ਹੋ ਕਿ ਪੋਹ ਦਾ ਮਹੀਨਾ ਜੋ ਕਿ ਬਹੁਤ ਜ਼ਿਆਦਾ ਠੰਡਾ ਗਿਣਿਆ ਜਾਂਦਾ ਹੈ, ਇਸ ਮਹੀਨੇ ਕਹਿਰਾਂ ਦੀ ਠੰਡ ਹੁੰਦੀ ਆ। ਸੋ ਇੱਕ ਹੱਥ ਜੋੜ ਕੇ ਬੇਨਤੀ ਕਿ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਇੱਕ ਵਾਰੀ ਸਰਹੰਦ ਚਮਕੌਰ ਸਾਹਿਬ ਜ਼ਰੂਰ ਲੈ ਕੇ ਜਾਓ। ਇਤਿਹਾਸ ਤੋਂ ਜਾਣੂ ਕਰਵਾਓ ਕਿ ਇਸ ਮਹੀਨੇ ਕੀ ਕੁਝ ਹੋਇਆ ਸੀਗਾ। ਦਸ਼ਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਲਗੀਧਰ ਪਿਤਾ, ਜਿਨ੍ਹਾਂ ਨੇ ਕਿ ਦੇਸ਼ ਕੌਮ ਵਾਸਤੇ ਆਪਣਾ ਸਾਰਾ ਸਰਬੰਸ ਹੀ ਵਾਰ ਦਿੱਤਾ ਸੀਗਾ। ਉਹਨਾਂ ਤੋਂ ਵੱਡਾ ਦੁਨੀਆ ਤੇ ਕੋਈ ਦਾਨੀ ਨਹੀਂ ਹੋ ਸਕਦਾ, ਉਹਨਾਂ ਵਰਗਾ ਕੋਈ ਪਿਤਾ ਨਹੀਂ ਹੋ ਸਕਦਾ ਤੇ ਮਾਤਾ ਗੁਜਰੀ ਜੀ ਵਰਗੀ ਕੋਈ ਜਗਤ ਮਾਤਾ ਨਹੀਂ ਹੋ ਸਕਦੀ। ਧੰਨ ਆ ਉਹਨਾਂ ਸ਼ਹੀਦਾਂ ਦੀ ਕੁਰਬਾਨੀਆਂ ਨੂੰ, ਸਾਹਿਬਜ਼ਾਦੇ ਦੇ ਸਿਦਕ ਨੂੰ, ਜਿਨ੍ਹਾਂ ਨੇ ਦੇਸ਼ ਕੌਮ ਲਈ ਆਪਣਾ ਆਪ ਵਾਰ ਦਿੱਤਾ। ਤੇ ਮਾਤਾ ਗੁਜਰ ਕੌਰ ਜੀ ਦਾ ਸ਼ੁਕਰਾਨਾ ਕਰਦੇ ਹਾਂ, ਜਿਨ੍ਹਾਂ ਨੇ ਦੇਸ਼ ਕੌਮ ਨੂੰ ਇਹੋ ਜਿਹਾ ਪੁੱਤ, ਇਹੋ ਜਿਹੇ ਪੋਤੇ ਦਿੱਤੇ, ਜਿਨ੍ਹਾਂ ਕਰਕੇ ਅੱਜ ਪੰਜਾਬ ਦੀ ਇੱਕ ਵੱਖਰੀ ਪਹਿਚਾਣ ਹੈ ਕਿ ਜਿਸ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦਾ ਜਨਮ ਹੋਇਆ, ਜਿੱਥੇ ਇਹੋ ਜਿਹੇ ਸੂਰਵੀਰਾਂ ਦਾ ਜਨਮ ਹੋਇਆ, ਜਿੱਥੇ ਛੋਟੇ ਸਾਹਿਬਜ਼ਾਦੇ ਦਾ ਜਨਮ ਹੋਇਆ, ਉਹਨਾਂ ਦੀ ਸ਼ਹਾਦਤ ਨੂੰ ਕੋਟੀ ਕੋਟੀ ਨਮਨ ਹੈ, ਪ੍ਰਣਾਮ ਆ। ਸੋ ਮਾਤਾ ਗੁਜਰ ਕੌਰ ਜੀ ਵਾਸਤੇ ਕੁਝ ਲਾਈਨਾਂ ਲਿਖੀਆਂ, ਉਹ ਆਪ ਸਭ ਨਾਲ ਸਾਂਝੀਆਂ ਕਰੂੰਗਾ। ਕਿਵੇਂ ਲਫ਼ਜ਼ਾਂ ਵਿੱਚ ਬਿਆਨ ਕਰਾਂ ਨਾ ਕਦੇ ਡੋਲੇ ਜੋ ਇਰਾਦਿਆਂ ਨੂੰ, ਕਿਵੇਂ ਲਫ਼ਜ਼ਾਂ ਵਿੱਚ ਬਿਆਨ ਕਰਾਂ ਨਾ ਕਦੇ ਡੋਲੇ ਜੋ ਇਰਾਦਿਆਂ ਨੂੰ। ਮਾਤਾ ਗੁਜਰ ਕੌਰ ਜੀ, ਭੁੱਲਣਾ ਔਖਾ ਤੁਹਾਡੇ ਚਾਰ ਸਾਹਿਬਜ਼ਾਦਿਆਂ ਨੂੰ, ਤੁਹਾਡੇ ਚਾਰ ਸਾਹਿਬਜ਼ਾਦਿਆਂ ਨੂੰ। ਕਿ ਧੰਨ ਮਾਂ ਗੁਜਰੀ ਧੰਨ ਹੈ ਤੂੰ, ਧੰਨ ਤੇਰਾ ਹੈ ਪਰਿਵਾਰ ਮਾਏ। ਕਿ ਧੰਨ ਮਾਂ ਗੁਜਰੀ ਧੰਨ ਹੈ ਤੂੰ, ਧੰਨ ਤੇਰਾ ਹੈ ਪਰਿਵਾਰ ਮਾਏ। ਕਿਸੇ ਮਾਂ ਦੀ ਕੁੱਖੋਂ ਨਹੀਂ ਜੰਮਣੇ ਮੁੜ ਤੇਰੇ ਅਜੀਤ ਜੁਝਾਰ ਮਾਏ। ਚਮਕੌਰ ਗੜ੍ਹੀ ਸੋਚੀਂ ਪਾਇਆ, ਬਣੇ ਫਿਰਦੇ ਵੈਰੀ ਡਾਢਿਆਂ ਨੂੰ। ਮਾਤਾ ਗੁਜਰ ਕੌਰ ਜੀ, ਭੁੱਲਣਾ ਔਖਾ ਤੁਹਾਡੇ ਚਾਰ ਸਾਹਿਬਜ਼ਾਦਿਆਂ ਨੂੰ, ਤੁਹਾਡੇ ਚਾਰ ਸਾਹਿਬਜ਼ਾਦਿਆਂ ਨੂੰ। ਕਿ ਕੰਧ ਸਰਹੰਦ ਦੀ ਅੱਜ ਵੀ ਰੋਵੇ, ਕੀ ਅਣਹੋਣੀ ਹੋਈ ਸੀ। ਅੰਬਰ ਰੋਇਆ ਮਾਰ ਕੇ ਭੁੱਬਾਂ, ਧਰਤੀ ਪਾਗਲ ਹੋਈ ਸੀ। ਹੱਸ ਹੱਸ ਕੇ ਕਿਵੇਂ ਜਰ ਗਏ ਸੀ, ਤਨ ਉੱਤੇ ਫੱਟ ਜੇ ਖਾਧਿਆਂ ਨੂੰ। ਮਾਤਾ ਗੁਜਰ ਕੌਰ ਜੀ, ਭੁੱਲਣਾ ਔਖਾ ਤੁਹਾਡੇ ਚਾਰ ਸਾਹਿਬਜ਼ਾਦਿਆਂ ਨੂੰ, ਤੁਹਾਡੇ ਚਾਰ ਸਾਹਿਬਜ਼ਾਦਿਆਂ ਨੂੰ। ਕਿ ਦਸ਼ਮੇਸ਼ ਪਿਤਾ ਜੀ ਤੇਰੇ ਵਰਗਾ ਨਾ ਕੋਈ, ਕਿ ਦਸ਼ਮੇਸ਼ ਪਿਤਾ ਜੀ ਤੇਰੇ ਵਰਗਾ ਨਾ ਕੋਈ, ਐਨਾ ਕੁਝ ਖੋਹ ਕੇ ਵੀ ਤੇਰੀ ਅੱਖ ਨਾ ਰੋਈ। ਕੁਝ ਸਮਝ ਨਾ ਆਵੇ ਕਾਹਤੋਂ ਐਡੇ ਕਰ ਉਪਕਾਰ ਗਿਓ। ਅਸੀਂ ਕੀ ਲੱਗਦੇ ਆਂ ਤੇਰੇ ਜਿਨ੍ਹਾਂ ਲਈ ਸਭ ਕੁਝ ਵਾਰ ਗਿਓ। ਅਸੀਂ ਕੀ ਲੱਗਦੇ ਆਂ ਤੇਰੇ ਜਿਨ੍ਹਾਂ ਲਈ ਸਭ ਕੁਝ ਵਾਰ ਗਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।